है वो वह सामने पेश किया था बहुत शुक्रिया जी हूँ मैं बहुत सत्कार सदा देना चाहागी मान योग मुख्य अतिथि श्री भगवंत मान जी मान मानयोग मुख्य पंजाब ताकि वो अपने प्रेरणा शब्दों के राही सारू संबोधन कर सकें बहुत बहुत धन्यवाद बहुत, बहुत बहुत शुक्रिया अज इस ਲੋਜ ਯੂਨੀਵਰਸਿਟੀ ਦੇ ਵਿੱਚ ਇੱਕ ਆਪਣੀ ਕਿਸਮ ਦਾ ਨਵ ਇਕਲਾ ਪ੍ਰੋਗਰਾਮ ਜਿਹੜਾ ਉਹਦੀ ਸ਼ੁਰੂਆਤ ਕਰਨ ਲਈ ਇੱਥੇ ਪਹੁੰਚੇ ਹਾਂ ਇਕੱਠੇ ਹੋਏ ਹਾਂ ਸਭ ਤੋਂ ਪਹਿਲਾਂ ਮੈਂ ਮੇਰੇ ਕੈਬਨਿਟ ਦੇ ਸਾਥੀ ਹੈਲਥ ਮਿਨਿਸਟਰ ਪੰਜਾਬ ਬਲਬੀਰ ਸਿੰਘ ਜੀ ਦਾ ਡਾਕਟਰ ਬਲਬੀਰ ਜੀ ਸਾਡੇ ਇਸ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਸਾਹਿਬ डॉक्टर जय सिंह डिविजनल कमिश्नर बबलानी साहब कुलदीप सिंह जी पुलिस के बहुत ही सीनियर ऑफिसर साहबान और कानून की पढ़ाई कर रहे कानून के एक्सपर्ट जिन्हें भी इस ਖੂਬਸੂਰਤ ਐਡੀਟੋਰੀਅਮ ਦੇ ਵਿੱਚ ਪਹੁੰਚੇ ਮੈਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਨਮਸਕਾਰ ਜਿਸ ਤਰ੍ਹਾਂ ਮੈਂ ਇਹ ਤੋਂ ਪਹਿਲਾਂ ਬੋਲਦਿਆਂ ਦੱਸਿਆ ਗਿਆ ਕਿ ਆਪਣੀ ਕਿਸਮ ਦਾ ਇਹ ਇੱਕ ਨਵਾਂ ਇਕਲਾ ਪ੍ਰੋਗਰਾਮ ਹੈ ਜਿਹਦੇ ਵਿੱਚ ਲਗਭਗ 730 ਤੋਂ ਉੱਪਰ ਪੰਜਾਬ ਪੁਲਿਸ ਦੇ ਕਾਬਲ ਅਫਸਰ ਸਾਹਿਬਾਨ ਜਿਹੜੇ ਇਨਵੈਸਟੀਗੇਸ਼ਨ ਡਿਊਟੀ ਤੇ ਤਾਇਨਾਤ ਰਹਿੰਦੇ ਨੇ ਉਹ ਇੱਕ 6 ਦਿਨ ਦਾ ਇਥੇ ਕੈਂਪ ਲਾਉਣਗੇ ਟ੍ਰੇਨਿੰਗ ਕੈਂਪ ਲੱਗੂਗਾ ਖਾਸ ਤੌਰ ਤੇ ਜਿਹਦੇ ਵਿੱਚ ਐਨਡੀਪੀਐਸ ਦੇ ਜਿਹੜੇ ਕਾਨੂੰਨ ਮੁਤਾਬਕ ਕਿਸ ਤਰ੍ਹਾਂ ਜਿਹੜੇ ਤਸਕਰ ਨੇ ਜਾਂ ਜਿਹੜੇ ਸਮੱਗਲਰ ਨੇ ਉਹਨਾਂ ਤੇ ਪੁਖਤਾ ਕਾਰਵਾਈ ਕਰਨੀ ਹੈ ਇਹਦੀ ਟ੍ਰੇਨਿੰਗ ਦਿੱਤੀ ਜਾਊਗੀ ਤੁਹਾਡੀ ਕਾਬਲੀਅਤ ਤੇ ਕਿਸੇ ਨੂੰ ਕੋਈ ਸ਼ੱਕ ਨਹੀਂ ਬਹੁਤ ਹੀ ਕਾਬਲ ਅਫਸਰ ਹੋ ਤੁਸੀਂ ਤੁਹਾਡੀਆਂ ਬਹੁਤ ਸਾਰੀਆਂ ਟ੍ਰੇਨਿੰਗਸ ਹੋਈਆਂ ਹੋਣਗੀਆਂ ਪਰ ਇਸ ਕਿਸਮ ਦੀ ਟ੍ਰੇਨਿੰਗ ਦੀ ਜ਼ਰੂਰਤ ਇਸ ਕਰਕੇ ਪਈ ਹੈ ਕਿ ਕਿਉਂਕਿ ਜਦੋਂ ਅਪਰਾਧੀ ਅਪਡੇਟ ਹੁੰਦੇ ਰਹਿੰਦੇ ਨੇ ਨਾਲ ਨਾਲ ਫਿਰ ਪੁਲਿਸ ਨੂੰ ਵੀ ਅਪਡੇਟ ਰੱਖਣਾ ਬੜਾ ਜ਼ਰੂਰੀ ਹੈ। ਉਹਨਾਂ ਕੋਲੇ ਵੀ ਇਨਫਰਾਸਟ੍ਰਕਚਰ ਜਿਹੜਾ ਹੈ ਉਹ ਉਸ ਲੈਵਲ ਦਾ ਹੋਵੇ ਕਿ ਉਹ ਮੁਕਾਬਲਾ ਕਰ ਸਕਣ। ਆਮ ਤੌਰ ਤੇ ਜੋ ਗਰਾਊਂਡ ਤੋਂ ਸਾਡੇ ਕੋਲੇ ਫੀਡਬੈਕ ਆਉਂਦੀ ਸੀ ਉਹਦੇ ਵਿੱਚ ਕਾਫੀ ਲੋਕਾਂ ਦੀਆਂ ਸ਼ਿਕਾਇਤਾਂ ਕਹਿ ਲੋ ਜਾਂ ਸ਼ਿਕਵੇ ਕਹਿ ਲੋ ਕਿ ਜੀ ਸਾਡੇ ਪਿੰਡ ਜਿਹੜਾ ਬੰਦਾ ਨਸ਼ਾ ਵੇਚਦਾ ਹੈ ਉਹਨੂੰ ਅਸੀਂ ਥਾਣੇ ਲੈ ਜਾਂਦੇ ਆਂ ਫੜ ਕੇ ਪਰ ਕਾਨੂੰਨ ਇਹਨਾ ਕਮਜ਼ੋਰ ਹੈ ਜਾਂ ਇੰਨੀਆਂ ਓ ਚਲੂ ਪੁਲਿਸ ਨੇ ਕਿ ਅਸੀਂ ਬਾਅਦ ਚ ਆਉਂਦੇ ਆਂ ਪਿੰਡ ਉਹ ਪਹਿਲਾਂ ਆ ਜਾਂਦਾ ਕਿਉਂਕਿ ਜ਼ਮਾਨਤ ਹੋ ਜਾਂਦੀ ਥਾਣੇ ਚ ਜ਼ਮਾਨਤ ਹੋ ਜਾਂਦੀ ਹੈ ਜਾਂ ਫਿਰ ਪੋਲੀਟੀਕਲ ਇੰਟਰਫੀਰੈਂਸ ਬਹੁਤ ਜ਼ਿਆਦਾ ਸੀ ਜਿਹੜੀ ਕਿ ਹੁਣ ਬਿਲਕੁਲ ਬੰਦ ਕਰਤੀ ਅਸੀਂ ਕਿਸੇ ਵੀ ਸਾਡੇ ਐਮਐਲਏ ਦਾ ਮੰਤਰੀ ਦਾ ਜਾਂ ਕਿਸੇ ਚੇਅਰਮੈਨ ਦਾ ਜਾਂ ਪੋਲਿਟਿਕਲ ਬੰਦਾ ਫੋਨ ਨਹੀਂ ਤੁਹਾਨੂੰ ਆਉਂਦਾ ਹੋਊਗਾ ਕਿ ਇਹਨੂੰ ਛੱਡ ਦਿਓ ਇਹ ਆਪਣਾ ਬੰਦਾ ਹੈ ਇੱਥੇ ਪਰਚਾ ਪਾ ਦਿਓ ਇਹ ਉਹਨਾਂ ਦਾ ਬੰਦਾ ਹੈ ਫਲਾਣੇ ਦਾ ਬੰਦਾ ਹੈ ਤੁਹਾਨੂੰ ਬਿਲਕੁਲ ਫ੍ਰੀਹੈਂਡ ਦਿੱਤਾ ਗਿਆ ਇਸ ਮਾਮਲੇ 'ਚ ਸੈਂਟਰ ਸਰਕਾਰ ਨਾਲ ਵੀ ਅਸੀਂ ਮੌਕੇ ਮੌਕੇ ਤੇ ਡਿਸਕਸ਼ਨ ਕਰਦੇ ਰਹਿੰਦੇ ਆ ਕਿ ਐਨਡੀਪੀਐਸ ਐਕਟ ਦੇ ਵਿੱਚ ਇਸ ਤਰ੍ਹਾਂ ਦੀ ਪ੍ਰੋਵੀਜ਼ਨ ਹੋਵੇ ਕਿ ਜਿਹਦੇ ਤਹਿਤ ਜਿਹੜੇ ਨਸ਼ੇ ਨਾਲ ਸਾਡੀ ਜਵਾਨੀ ਨੂੰ ਬਰਬਾਦ ਕਰ ਰਹੇ ਨੇ ਉਹਨਾਂ ਨੂੰ ਆਪਣੀ ਸਹੀ ਜਗ੍ਹਾ ਤੇ ਪਹੁੰਚਾਇਆ ਜਾ ਸਕੇ ਇੱਥੇ ਹੁਣ ਜਿਹੜੀ ਟ੍ਰੇਨਿੰਗ ਹੈ ਉਹਦੇ ਵਿੱਚ ਸਬੂਤਾਂ ਨੂੰ ਸੰਭਾਲਣਾ NDPS ਦੇ ਜਿੰਨੇ ਵੀ ਐਕਟ ਨੇ ਐਕਟ ਦੇ ਅੰਤਰਗਤ ਕਿਹੜੇ ਕਿਦੇ ਅੰਦਰ ਕਿਹੜੇ ਐਕਟ ਦੇ ਅੰਦਰ ਐਫ ਆਈ ਆਰ ਲਿਖਣੀ ਹੈ ਫਿਰ ਕਿਉਂਕਿ ਕਾਨੂੰਨ ਦੇਸ਼ ਦੇ ਹੁਣ ਭਾਰਤੀ ਨਿਆਂ ਸਹਿਤਾ ਆ ਗਈ ਕੁਝ ਚੇਂजेस ਹੋਈਆਂ ਨੇ ਇੰਡੀਅਨ ਪੈਨਲ ਜਿਹੜਾ ਪਹਿਲਾ ਕਾਨੂੰਨ ਸੀ ਸਾਡਾ ਉਹਦੇ ਵਾਸਤੇ ਵੀ ਤੁਹਾਨੂੰ ਇੱਥੇ ਟ੍ਰੇਨਿੰਗ ਪ੍ਰੋਪਰ ਮਿਲੂਗੀ ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਇੱਕ ਹਫਤਾ ਤੁਸੀਂ ਥੋੜਾ ਜਿਹਾ ਜੁੜੀਆਂ ਝੰਜਟ ਨੇ ਥਾਣਿਆਂ ਦੇ ਤਹਿਸੀਲਾਂ ਦੇ ਡਿਸਟ੍ਰਿਕਟ ਦੇ ਉਹਨਾਂ ਤੋਂ ਥੋੜਾ ਜਿਹਾ ਆਫ ਰਹੋਗੇ ਆਪਸ ਵਿੱਚ ਮਿਲੋਗੇ ਬੈਠੋਗੇ ਇਕੱਠੇ ਥੋੜਾ ਜਿਹਾ ਪੁਰਾਣਾ ਯੂਨੀਵਰਸਿਟੀ ਵਾਲਾ ਕਾਲਜ ਵਾਲਾ ਮਾਹੌਲ ਤੁਹਾਨੂੰ ਮਿਲੂਗਾ ਇਹ ਜ਼ਰੂਰੀ ਹੈ ਆਪਣੇ ਮੋਬਾਈਲ ਦੇ ਵਿੱਚ ਵੀ ਹਰ ਹਫ਼ਤੇ ਕੋਈ ਨਾ ਕੋਈ ਅਪਡੇਟ ਆਈ ਰਹਿੰਦੀ ਹੈ ਕਿ ਸੌਫਟਵੇਅਰ ਅਪਡੇਟ ਕਰੋ ਜੀ ਤਾਂ ਇਹ ਵੀ ਅਪਡੇਟ ਤੁਹਾਡੀ ਜਿਹੜੀ ਹੋ ਰਹੀ ਹੈ ਕਿ ਕਾਨੂੰਨ ਦੀਆਂ ਪੜਾਈਆਂ ਤੁਸੀਂ ਪੜ੍ਹ ਕੇ ਆਏ ਹੋ ਬੜੇ ਕਾਬਿਲ ਅ fırsਰੋਂ ਕੋਈ ਕਾਬਲੇ ਤੇ ਸ਼ੱਕ ਨਹੀਂ ਪਰ ਨਾਲ ਦੀ ਨਾਲ ਸਮੇਂ ਦੇ ਹਾਣੀ ਹੋ ਕੇ ਚੱਲਦਾ ਵੀ ਸਮਾਂ ਤਾਂ ਕਿ ਤੁਸੀਂ ਬਿਲਕੁਲ ਅਪ ਟੂ ਡੇ ਤੁਹਾਡੇ ਕੋਲ ਇਨਫੋਰਮੇਸ਼ਨ ਹੋਵੇ ਔਰ ਕੇਸ ਇਸ ਤਰ੍ਹਾਂ ਦਾ ਹੋਵੇ ਕਿ ਅਦਾਲਤ ਦੇ ਵਿੱਚ ਟਿਕ ਸਕੇ ਬਹੁਤ ਵਾਰੀ ਕਈ ਵਾਰੀ ਨਹੀਂ ਪਤਾਉਂਦਾ ਜਦੋਂ ਥਾਣਿਆਂ ਚ ਮੁਨਸ਼ੀ ਜਾਂ ਜਿਹੜੇ ਐਫ ਆਈ ਆਰ ਲਿਖਦੇ ਨੇ ਉਹਨਾਂ ਨੂੰ ਉਹ ਟੈਕਨੀਕਲ ਲੈਂਗੁਏਜ ਨਹੀਂ ਪਤਾ ਹੁੰਦਾ ਜਿਹੜੀ ਕੋਰਟ ਦੇ ਵਿੱਚ ਚੱਲਦੀ ਹੈ ਅਸੀਂ ਬਹੁਤ ਸਾਰੇ ਤਹਿਸੀਲ ਪੱਦਰ ਤੇ ਵੀ ਥਾਣਾ ਪੱਦਰ ਤੇ ਐਲ ਆਰ ਵੀ ਦਿੱਤੇ ਨੇ ਤਾਂ ਕਿ ਤੁਸੀਂ ਕਾਨੂੰਨ ਦੇ ਐਕਸਪਰਟ ਬੰਦੇ ਦੀ ਸਲਾਹ ਨਾਲ ਐਫ ਆਈ ਆਰ ਲਿਖ ਸਕੋ ਤਾਂ ਕਿ ਜਦੋਂ ਉੱਥੇ ਲੈ ਕੇ ਜਾਂਦੇ ਆ ਕੇਸ ਤਾਂ ਉਹਦੀ ਜਿਹੜੀ ਭਾਸ਼ਾ ਹੈ ਉਹ ਕਾਨੂੰਨੀ ਤੌਰ ਤੇ ਬਿਲਕੁਲ ਮਾਪ ਡੰਡਾ ਤੇ ਪੂਰੀ ਉਤਰਦੀ ਹੋਵੇ ਤੁਹਾਡੇ ਵੱਲੋਂ ਕੋਈ ਤੁਹਾਡੀ ਟੈਂਸ਼ਨ 'ਚ ਕੋਈ ਕਮੀ ਨਹੀਂ ਰਹਿੰਦੀ ਤੁਹਾਡੀ ਨੀਅਤ ਦੇ ਵਿੱਚ ਕੋਈ ਖੋਟ ਨਹੀਂ ਪਰ ਜਦੋਂ ਅਦਾਲਤਾਂ ਦੇ ਵਿੱਚ ਜਾ ਕੇ ਕੋਈ ਬੰਦਾ ਜਾਂ ਜਿਹੜੇ ਕਾਨੂੰਨ ਦੇ ਮਾਹਰ ਨੇ ਉਹ ਕੋਈ ਨਾ ਕੋਈ ਕਮੀ ਕੱਢ ਕੇ ਉਸ ਬੰਦੇ ਨੂੰ ਛੱਡ ਦਿੱਤਾ ਜਾਂਦਾ ਜਾਂ ਬਰੀ ਕਰ ਦਿੱਤਾ ਜਾਂਦਾ ਤਾਂ ਇਲਜ਼ਾਮ ਤੁਹਾਡੇ ਤੇ ਲੱਗਦੇ ਨੇ ਕਈ ਪੁਲਿਸ ਨੇ ਕੇਸ ਕਮਜ਼ੋਰ ਬਣਾਇਆ ਇਹ ਤਾਂ ਰਲੇ ਹੋਏ ਨੇ ਤਾ ਨਹੀਂ ਬੜਾ ਸੋਖਾ ਪੁਲਿਸ ਦਾ ਨਾਮ ਲੈਣਾ ਕਿਸੇ ਵੀ ਫੀਲਡ ਦੇ ਵਿੱਚ ਕਿਸੇ ਵੀ ਇਸ ਤਰ੍ਹਾਂ ਦੀ ਕਮੀ ਦੇ ਵਿੱਚ ਪਰ ਇਹ ਇਹ ਹੈ ਕਿ ਅਸੀਂ ਜਦੋਂ ਦੀ ਗਵਰਨਮੈਂਟ ਆਈ ਹੈ ਅਸੀਂ ਚਾਹੁੰਦੇ ਹਾਂ ਕਿ ਪੁਲਿਸ ਜਿਹੜੀ ਹੈ ਬਿਲਕੁਲ ਅਪਡੇਟ ਰਹੇ ਤੁਹਾਡੀਆਂ ਗੱਡੀਆਂ ਤੁਹਾਡੇ ਇਕਵਿਪਮੈਂਟਸ ਨਵੇਂ-ਨਵੇਂ ਜਿਹੜੇ ਵੀ ਜਿਵੇਂ ਐਂਟੀ ਡਰੋਨ ਸਿਸਟਮ ਆਪਾਂ ਨੇ ਲਾਂਚ ਕੀਤਾ ਹੁਣ ਬਾਰਡਰ ਤੇ ਕਿਉਂਕਿ ਜਿਹੜੇ ਡਰੱਗਸ ਐ ਉਹ ਸਾਰਾ ਉਧਰੋਂ ਹੀ ਆਉਂਦਾ ਹੈ ਬਾਰਡਰ ਪਾਰ ਤੋਂ ਤੇ ਉਧਰੋਂ ਡਰੋਨਸ ਆਉਂਦੇ ਨੇ ਜਿਨ੍ਹਾਂ ਨੂੰ ਟਰੈਕ ਕਰਨਾ ਬਹੁਤ ਮੁਸ਼ਕਲ ਐ ਖੇਤਾਂ-ਕੁੱਤਾਂ ਚ ਆ ਜਾਂਦੇ ਐ ਉੱਤਕ ਪਹੁੰਚਦੇ ਪਹੁੰਚਦੇ ਟਾਈਮ ਲੱਗ ਜਾਂਦਾ ਹੈ ਤਾਂ ਉਹ ਉੱਡਣੀ ਨਾ ਜਾਂ ਉਹਨਾਂ ਨੂੰ ਰਸਤੇ ਦੇ ਵਿੱਚ ਹੀ ਜਿਹੜਾ ਉਹ ਟਰੈਕ ਕਰ ਲਿਆ ਜਾਵੇ ਤਾਂ ਕਿ ਉਹ ਜਿਹੜੇ ਇੱਥੇ ਉਹਨਾਂ ਨੂੰ ਪਿਕ ਕਰਨ ਆਏ ਨੇ ਜਿਹੜੇ ਇੱਥੇ ਉਹਨਾਂ ਦੇ ਕੋਈ ਬੈਠੇ ਨੇ ਜਿਹੜੇ ਸ਼ਰਾਰਤੀ ਅੰਸਰ ਉਹਨਾਂ ਆ ਪਿਕ ਕਰ ਸਕਣ ਉਹਨਾਂ ਤੱਕ ਨਾ ਪਹੁੰਚੇ ਫਿਰ ਉਸ ਤੋਂ ਬਾਅਦ ਰੋਜ਼ਗਾਰ ਨੌਜਵਾਨ ਜਿਹੜੇ ਨੇ ਜਿਉਂ ਉਹਨਾਂ ਨੂੰ ਰੋਜ਼ਗਾਰ ਮਿਲੂਗਾ ਪ੍ਰਾਈਵੇਟ ਸੈਕਟਰ ਚ ਸਰਕਾਰੀ ਸੈਕਟਰ ਚ ਤਾਂ ਫਿਰ ਉਹ ਇੱਧਰ ਉੱਧਰ ਨਹੀਂ ਦੇਖਣਗੇ ਫਿਰ ਪਟਕਣਗੇ ਨਹੀਂ ਉਦੇ ਵਾਸਤੇ ਦੋ ਤਿੰਨ ਤਰੀਕੇ ਨੇ ਰੋਜ਼ਗਾਰ ਜਾਂ ਡਿਗਰੀਆਂ ਮੁਤਾਬਕ ਨੌਕਰੀਆਂ ਜੇ ਕੰਪੀਟੀਸ਼ਨ ਦੇ ਐਗਜ਼ਾਮ ਪਾਸ ਕਰਦੇ ਨੇ ਜਾਂ ਫਿਰ ਖੇਡਾਂ ਵਾਲੇ ਪਾਸੇ ਲੈ ਕੇ ਜਾਈਏ ਤਾਂ ਕਿ ਉਹ ਗਰਾਊਂਡਾਂ 'ਚ ਜਾਣ ਉਸ ਵੇਲੇ ਖੇਡਾਂ ਵਤਨ ਪੰਜਾਬ ਦੀ ਸ਼ੁਰੂ ਕੀਤਾ ਹੈ ਬੜਾ ਬਹੁਤ ਵੱਡਾ ਰਿਸਪਾਂਸ ਮਿਲ ਰਿਹਾ ਉਹ ਵੀ ਇੱਕ ਯੁੱਧ ਨਸ਼ੇ ਵਿਰੁੱਧ ਦਾ ਇੱਕ 파ਟ ਹੈ ਕਿਉਂਕਿ ਪੰਜਾਬੀ ਦੀ ਕਹਾਵਤ ਹੈ ਬੇਲਾ ਮੰਨ ਸ਼ੈਤਾਨੀ ਦਾ ਕਰ ਹੈ ਜਦੋਂ ਥੋੜਾ ਜਿਹਾ ਵੇਲੇ ਰਹਿੰਦੇ ਨੇ ਫਿਰ ਮਾੜੀ ਸੰਗਤ ਵਾਲੇ ਬਹੁਤ ਨੇ ਜਿਹੜੇ ਉਹਨਾਂ ਨੂੰ ਆਪਣੇ ਨਾਲ ਰਲਾ ਕੇ ਉਹਨਾਂ ਨੂੰ ਕਿਸੇ ਨਾ ਕਿਸੇ ਗਲਤ ਕੰਮਾਂ 'ਚ ਪਾਉਣ ਵਾਸਤੇ ਪ੍ਰੇਰਿਤ ਕਰਦੇ ਰਹਿੰਦੇ ਜੇ ਬੰਦਾ ਕੰਮ ਤੇ ਗਿਆ ਹੋਊਗਾ ਤੁਸੀਂ ਆਪਾਂ ਸਾਰੇ ਪਿੰਡਾਂ ਵਾਲੇ ਆਪਾਂ ਹੀ ਕੱਲ ਇਸ ਕਲਚਰ ਨੂੰ ਜਾਣਦੇ ਆ ਸਾਰੇ ਸ਼ਾਇਦ ਤੁਸੀਂ ਵੀ ਆਪਣੇ ਦੋਸਤਾਂ ਮਿੱਤਰਾਂ ਦੇ ਸਰਕਲ 'ਚ ਜਾ ਰਿਸ਼ਤੇਦਾਰੀਆਂ 'ਚ ਕਦੇ ਕੋਈ ਐਹੋ ਜਿਹਾ ਬੰਦਾ ਨਹੀਂ ਤੁਸੀਂ ਜਾਣਦੇ ਹੋਵੋਗੇ ਕਿ ਜਿਹਦਾ ਕੋਈ ਬੇਟਾ ਜਾਂ ਜਿਹਦਾ ਕੋਈ ਦੋਸਤ ਜਾਂ ਜਿਹਦਾ ਕੋਈ ਭਰਾ ਉਹ ਨੌਕਰੀ ਵੀ ਕਰਦਾ ਹੈ ਤੇ ਡਰੱਗ ਵੀ ਲੈਂਦਾ ਹੈ ਇਹ ਹੋ ਨਹੀਂ ਸਕਦਾ ਕਿਉਂਕਿ ਉਹਦੇ ਕੋਲ ਟਾਈਮ ਹੀ ਨਹੀਂ ਹੁੰਦਾ ਜਿਹੜਾ ਨੌਕਰੀ ਕਰਦਾ ਉਹ ਘਰੇ ਆਉਂਦਾ ਹੈ ਬੱਚਿਆਂ ਨਾਲ ਖੇਡਦਾ ਹੈ ਖਾਣਾ ਖਾਂਦਾ ਹੈ ਸੌਂ ਜਾਂਦਾ ਹੈ ਉਹਨੇ ਅਗਲੇ ਦਿਨ ਕੰਮ ਤੇ ਜਾਣਾ ਹੁੰਦਾ ਸੋ ਰੋਜ਼ਗਾਰ ਖੇਡਾਂ ਜਾ ਉਹਨਾਂ ਨੂੰ ਕਿਸੇ ਨਾ ਕਿਸੇ ਕਿਤੇ ਆਰੇ ਲਾਇਆ ਜਾਵੇ ਤੇ ਫਿਰ ਰੀਹੈਬ ਸੈਂਟਰ ਅਤੀਜਾ ਅੱਜ ਜੀ ਅਸੀਂ ਕੈਬਨਟ ਦੇ ਵਿੱਚ ਕਾਨੂੰਨ ਪਾਸ ਕਰਕੇ ਆਏ ਆ ਕਿ ਜਿਹੜੇ ਪ੍ਰਾਈਵੇਟ ਰੀਹੈਬ ਸੈਂਟਰ ਨੇ ਉਹਨਾਂ ਬਾਰੇ ਅਕਸਰ ਸ਼ਿਕਾਇਤਾਂ ਮਿਲਦੀਆਂ ਨੇ ਕਿ ਟੌਰਚਰ ਕਰਦੇ ਨੇ ਉਹਨਾਂ ਤੇ ਅਸੀਂ ਪੂਰੀ ਵਾਜ ਅੱਖ ਉਹਨਾਂ ਤੇ ਰੱਖਾਂਗੇ ਕਿਹੜੇ ਕਿਹੜੇ ਦਵਾਈਆਂ ਦਿੰਦੇ ਨੇ ਉਹ ਕਿੰਨੀ ਮਾਤਰਾ ਚ ਦਵਾਈਆਂ ਦਿੰਦੇ ਨੇ ਉਹਦੀ ਵੀ ਸ਼ਿਕਾਇਤਾਂ ਹੁੰਦੀਆਂ ਸੀ ਕਿ ਉਹ ਇੰਨਾ ਜ਼ਿਆਦਾ ਦੇ ਦਿੰਦੇ ਨੇ ਕਿ ਬੱਕਾ ਹੀ ਬੰਦ ਬਾਹਰ ਜਾ ਕੇ ਵੇਚਣ ਲੱਗ ਜਾਂਦੇ ਉਹਨਾਂ ਨੂੰ ਕਈ ਬੰਦੇ ਫਿਰ ਕੀ ਹੈ ਉਹ ਇੱਕ ਇੱਕ ਨਸ਼ਾ ਛੱਡ ਕੇ ਦੂਜੇ ਤੇ ਲੱਗ ਜਾਂਦੇ ਆ ਤਾਂ ਕਿ ਹੌਲੀ-ਹੌਲੀ ਨਾ ਸੇਤੋ ਤਾਰਨਾ ਹੈ ਨਾ ਕਿ ਉਹਨੂੰ ਕਿਸੇ ਹੋਰ ਤੇ ਲਾ ਲੈਣਾ ਫਿਰ ਉਹਨਾਂ ਨੇ ਕਾਉਂਸਲਿੰਗ ਕਰਕੇ ਉਹਨਾਂ ਨੂੰ ਜਿਹੜਾ ਜਿਸ ਤਰ੍ਹਾਂ ਮੇਰੇ ਤੋਂ ਪਹਿਲਾਂ ਬੋਲਦੇ ਆ ਡਾਕਟਰ ਸਾਹਿਬ ਨੇ ਕਿਹਾ ਮੰਤਰੀ ਸਾਹਿਬ ਨੇ ਕਿ ਉਹਨਾਂ ਨੂੰ ਹੀ ਫਿਰ ਬ੍ਰੈਂਡ ਮਾਸਟਰ ਬਣਾ ਕੇ ਲੈ ਕੇ ਜਾਈਏ ਅਸੀਂ ਗੱਲ ਕਵਾਂਗੇ ਕਿਸੇ ਨੂੰ ਕਿ ਨਸ਼ਾ ਛੱਡ ਦੋ ਇਹਦੇ ਨਾਲ ਘਰ ਬਰਬਾਦ ਹੁੰਦੇ ਨੇ ਡਰੱਗ ਦੇ ਵਿੱਚ ਜ਼ਮੀਨਾਂ ਵੇਚ ਜਾਂਦੀਆਂ ਆਹੋ ਉਹਦੀ ਗੱਲ ਅਸਰ ਹੋਰ ਹੁੰਦਾ ਜੇ ਕੋਈ ਇੱਕ ਐਹਾ ਜਿਹਾ ਬੱਚਾ ਆ ਜੂਗਾ ਜਿਹੜਾ ਨਸ਼ਾ ਛੱਡ ਕੇ ਆਇਆ ਹੈ ਉਹ ਦੱਸੂਗਾ ਜਦੋਂ ਕਿਉਂਕਿ ਉਹਨੇ ਪਿੰਡੇ ਤੇ ਹੰਡਾਈ ਹੋਈ ਆ ਆਪਣੇ ਤੇ ਤਾਂ ਉਹਦਾ ਜ਼ਿਆਦਾ ਅਸਰ ਹੁੰਦਾ ਜੀ ਅਸੀਂ ਇੱਕ ਇੱਦਾਂ ਹੀ ਕੈਂਪ ਲਾਇਆ ਨਸ਼ਾ ਛਡਾਊ ਜਿਹੜੇ ਰੀਹੈਬ ਸੈਂਟਰਾਂ ਦਾ ਕਟ ਕੀਤਾ ਤੇ ਉੱਥੇ ਬੰਦੇ ਵੀ ਆਏ ਇੱਕ ਨੌਜਵਾਨ ਮੁੰਡਾ ਆਇਆ ਉਹ ਕਹਿੰਦਾ ਮੈਂ ਬੋਲਣਾ ਚਾਹੁੰਦਾ ਨਹੀਂ ਬੋਲ ਲਓ ਜੀ ਉਹ ਨਸ਼ਾ ਛੱਡਿਆ ਸੀ ਉਹਨੇ ਉਹ ਕਹਿੰਦਾ ਵੀ ਮੈਂ ਆਪਣੀ ਕਹਾਣੀ ਦੱਸਣੀ ਚਾਹੁੰਦਾ ਮੇਰੇ ਕੋਲੇ 8-10 ਏਕੜ ਜ਼ਮੀਨ ਸੀ ਤੇ ਮੈਂ ਖੇਤੀ ਕਰਦਾ ਸੀ ਪਰ ਮੈਂ ਇਸ ਬੁਰੀ ਲਤ ਚ ਪੈ ਗਿਆ ਮੈਂ ਇੰਨਾ ਜ਼ਿਆਦਾ ਮੇਰੀ ਬੁੱਧੀ ਭ੍ਰਿਸ਼ਟ ਹੋ ਗਈ ਜਾਂ ਮੈਂ ਇੰਨਾ ਜ਼ਿਆਦਾ ਮੈਨੂੰ ਆਲੇ ਦੁਆਲੇ ਦੇਖਣੋਂ ਹੀ ਹਟ ਗਿਆ ਜਾਂ ਇਮੋਸ਼ਨਲੈਸ ਹੋ ਗਿਆ ਵੀ ਮੈਨੂੰ ਕਿਤੋਂ ਵੀ ਪੈਸੇ ਚਾਹੀਦੇ ਸੀ ਬਸ ਜਿੰਮੇ ਮਰਜੀ ਚਾਹੀਦੇ ਹਉਣ ਮੈਨੂੰ ਡਰਗ ਲੈਣ ਵਾਸਤੇ ਹਰ ਰੋਜ਼ ਪੈਸੇ ਚਾਹੀਦੇ ਸੀ ਉਹ ਕਹਿੰਦਾ ਵੀ ਇੱਥੋਂ ਤੱਕ ਹੋ ਗਿਆ ਕਿ ਮੇਰੇ ਪਿਤਾ ਜੀ ਦੀ ਡੈਥ ਹੋ ਗਈ ਤੇ ਜਿਸ ਦਿਨ ਡੈਥ ਹੋਈ ਮੈਨੂੰ ਕੋਈ ਦੁੱਖ ਨਹੀਂ ਹੋਇਆ ਕੋਈ ਮੈਂ ਰੋਇਆ ਨਹੀਂ ਪੱਥਰ ਬਣਿਆ ਹੋਇਆ ਸੀ ਮੈਂ ਇਥੋਂ ਤੱਕ ਕਿ ਮੈਂ ਥੋੜੀ ਜੀ ਅੱਖ ਬਚਾ ਕੇ ਆਪਣੇ ਪਿਤਾ ਜੀ ਦੀ ਜਿਹੜੀ Laash ਸੀ ਉਹਦੀ ਜੇਬ ਚੋਂ ਪੈਸੇ ਵੀ ਕੱਢ ਲਏ ਮੈਂ ਵੀ ਐਸ ਲੈਵਲ ਤੱਕ ਮੈਂ इमोਸ਼ਨਲੈਸ ਹੋ ਗਿਆ ਸੀ ਜਮੀਨ ਸਾਰੀ ਵਿਗ ਗਈ ਕਹਿੰਦਾ ਹੁਣ ਮੈਂ ਉਸੇ ਜ਼ਮੀਨ ਤੇ ਦਿਹਾੜੀ ਕਰਦਾ ਉਹ ਮੈਂ ਮਾਲਕ ਸੀ ਪਹਿਲਾਂ ਉਸ ਜ਼ਮੀਨ ਦਾ ਹੁਣ ਮੈਂ ਉਸ ਤੇ ਦਿਹਾੜੀ ਕਰਨ ਜਾਂਦਾ ਹਾਂ ਉਸੇ ਜ਼ਮੀਨ ਤੇ ਪਰ ਉਹ ਕਹਿੰਦਾ ਵੀ ਮੈਂ ਹੁਣ ਵਾਪਸ ਆ ਗਿਆ ਮੈਨੂੰ ਚੰਗਾ ਲੱਗ ਰਿਹਾ ਹੈ ਤੇ ਸਰਕਾਰ ਵੱਲੋਂ ਐਫਰਟਸ ਸੱਚੀਆਂ ਨੇ ਤੇ ਮੈਂ ਵਾਦਾ ਕਰਦਾ ਵੀ ਮੈਂ 2-4 ਸਾਲ ਚ ਮਿਹਨਤ ਕਰਕੇ ਉਹ ਜ਼ਮੀਨ ਆਪਣੀ ਵਾਪਸ ਲੈ ਲਵਾਂਗਾ ਮੈਂ ਉਹਦਾ ਮਾਲਕ ਫੇਰ ਬਣ ਜਾਊਗਾ ਮੈਂ ਇਸ ਕੱਲ ਦਾ ਅਸਰ ਜਾਂਦਾ ਜੀ ਹੋਰ ਬਹੁਤ ਸਾਰੇ ਇਹਦੇ ਨਾਲ ਇਹ ਕਹਾਣੀ ਸੁਣ ਕੇ ਉਹਦੀ ਹੋਰ ਬਹੁਤ ਸਾਰੇ ਪ੍ਰੇਰਿਤ ਹੋਣਗੇ ਸੋ ਆਪਣੇ ਜਿੰਨਾ ਵੀ ਹੁਣ ਇੱਥੇ ਰਹਿਣ ਦਾ ਵੀ ਜਿਹੜਾ ਯੂਨੀਵਰਸਿਟੀ ਕੈਂਪਸ ਵੱਲੋਂ ਜੀਸੀ ਸਾਹਿਬ ਬਹੁਤ ਬਹੁਤ ਧੰਨਵਾਦ ਤੁਸੀਂ ਸਾਰਾ ਪ੍ਰਬੰਧ ਕਰਵਾ ਰਹੇ ਹੋ ਤੇ ਮੈਨੂੰ ਉਮੀਦ ਹੈ ਕਿ ਜਿਹੜੇ ਟ੍ਰੇਨਿੰਗ ਅਫਸਰ ਇੱਥੇ ਆਉਣਗੇ ਤੇ ਉਹ ਇੱਕ ਹਫਤੇ ਬਾਅਦ ਇੱਕ ਨਵੀਂ ਸੋਚ ਇੱਕ ਨਵਾਂ ਜਜ਼ਬਾ ਲੈ ਕੇ ਇੱਥੋਂ ਜਾਣਗੇ ਪੰਜਾਬ ਪੁਲਿਸ ਦੇ ਸਾਹਮਣੇ ਬਹੁਤ ਸਾਰੀਆਂ ਚੁਣੌਤੀਆਂ ਆਈਆਂ ਈ ਤੋਂ ਪਹਿਲਾਂ ਪੰਜਾਬੀ ਪੜ੍ਹ ਸਟਡੀ ਇਸ ਗੱਲ ਲਈ ਮੰਨੀ ਜਾਂਦੀ ਹੈ ਕਿ ਚੁਣੌਤੀਆਂ ਜਿਹੜੀਆਂ ਜਿੰਨੀ ਮਰਜ਼ੀ ਵੱਡੀਆਂ ਹੋਣ ਉਹ ਹਮੇਸ਼ਾ ਜਿੱਤ ਪ੍ਰਾਪਤ ਕਰਦੀ ਹੈ ਫਤਿਹ ਪ੍ਰਾਪਤ ਕਰਦੀ ਹੈ ਤੇ ਇਹ ਵੀ ਇਹਨੂੰ ਵੀ ਇੱਕ ਚੜ੍ਹਤੀ ਮੰਨੀ ਆਪਾਂ ਕਿਉਂਕਿ ਇਹ ਵੀ ਇੱਕ ਨਸਲਕੁਸ਼ੀ ਦਾ ਇੱਕ ਸਾਜ਼ਿਸ਼ ਕਹਿ ਲਓ ਜਾਂ ਇਹਨੂੰ ਜਾਂ ਤਰੀਕਾ ਕਹਿ ਲਓ ਤੇ ਆਪਾਂ ਪੁਲਿਸ ਦੇ ਵਿੱਚ ਭਰਤੀਆਂ ਜਿਹੜੀਆਂ ਉਹ ਵੀ ਹੁਣ ਅਸੀਂ ਖੋਲੀਆਂ ਨੇ ਹਰ ਸਾਲ 2300 ਦੇ ਕਰੀਬ ਰਿਟਾਇਰਮੈਂਟਸ ਨੇ ਉਹ ਸਾਰੀਆਂ ਉਸੇ ਸਾਲ ਹੀ ਭਰੀਆਂ ਜਾਂਦੀਆਂ ਪਹਿਲਾਂ ਚਾਰ-ਚਾਰ ਸਾਲਾਂ ਬਾਅਦ ਭਰੀਆਂ ਜਾਂਦੀਆਂ ਸੀ ਕੁਝ ਓਵਰਏਜ ਹੋ ਜਾਂਦੇ ਸੀ ਕਿਸੇ ਤੋਂ ਫਿਜ਼ੀਕਲ ਟੈਸਟ ਨਹੀਂ ਪਾਸ ਹੁੰਦਾ ਸੀ ਹੁਣ ਹਰ ਸਾਲ ਜਿਹੜੀ ਅਪਡੇਟ ਪੁਲਿਸ ਨੂੰ ਰਹਿੰਦੀ ਹੈ ਨਵੀਆਂ ਪੋਸਟਾਂ ਵੀ ਕ੍ਰੀਏਟ ਕਰਨੀਆਂ ਨੇ 2000 ਸਨ 2000 ਚ ਵੀ ਪੁਲਿਸ ਕੋਲ 80000 ਦੀ ਨੌਕਰੀ ਸੀ 2025 ਚ ਵੀ ਐਸਟੀ ਜ਼ਿਆਰਾ ਕਿਉਂਕਿ ਉਦੋਂ ਬਾਅਦ ਕ੍ਰਾਈਮ ਕਿੰਨਾ ਵਧ ਗਿਆ ਪਪੂਲੇਸ਼ਨ ਕਿੰਨੀ ਵਧ ਗਈ ਪਰ ਸਾਨੂੰ ਪੁਲਿਸ ਨੂੰ ਵੀ ਅਪਗ੍ਰੇਡ ਕਰਨ ਦੀ ਸਟਰੈਂਥਨ ਕਰਨ ਦੀ ਜ਼ਰੂਰਤ ਹੈ ਸੋ ਉਹਦੇ ਵਾਸਤੇ ਅਸੀਂ ਆਉਣ ਵਾਲੇ ਦਿਨਾਂ 'ਚ ਬਿਲ ਪਾਸ ਕਰ ਰਹੇ ਹਾਂ ਕਿ 10000 ਦੇ ਕਰੀਮ ਹੋ ਨਵੀਆਂ ਪਰਤੀਆਂ ਕਰਕੇ ਲੱਖ ਤੱਕ ਤੱਕ ਟੁਕੜੇ ਨੂੰ ਸੀ ਬੜੀ ਜਲਦੀ ਲੈ ਜਾਾਂਗੇ ਤਾਂ ਕਿ ਨਵੇਂ ਅਫਸਰ ਆਉਣ ਤੁਹਾਡੀਆਂ ਤਰੱਕੀਆਂ ਰੁਕੀਆਂ ਪਈਆਂ ਸੀ ਡੀਐਸਪੀਆਂ ਦੀਆਂ ਐਸਪੀ ਬੰਨ ਦੀਆਂ ਤਰੱਕੀਆਂ ਰੁਕੀਆਂ ਪਈਆਂ ਸੀ ਐਸਪੀ ਦੀਆਂ ਆਈਪੀਐਸ ਬੰਨ ਦੀਆਂ ਤਰੱਕੀਆਂ ਰੁਕੀਆਂ ਪਈਆਂ ਸੀ ਇਨਸਪੈਕਟਰਾਂ ਦੀਆਂ ਡੀਐਸਪੀ ਬੰਨ ਦੀਆਂ ਰੁਕੀਆਂ ਪਈਆਂ ਸੀ ਐਵੇਂ ਹੀ ਰੁਕੀਆਂ ਪਈਆਂ ਸੀ ਕੋਈ ਕਾਰਨ ਵੀ ਨਹੀਂ ਸੀ ਕੋਈ ਮੈਂ ਕਾਰਨ ਪੁੱਛਿਆ ਕਹਿੰਦੇ ਬਸ ਟਾਈਮ ਹੀ ਨਹੀਂ ਮਿਲਿਆ ਫਾਈਲ ਸਾਈਨ ਕਰਨ ਦਾ ਮੁੱਖ ਮੰਤਰੀ ਸਾਹਿਬ ਨੂੰ ਉਹਨਾਂ ਕੋਲ ਫਾਈਲਾਂ ਸਾਈਨ ਕਰਨ ਦਾ ਟਾਈਮ ਹੈ ਨਹੀਂ ਸੀ ਜੀ ਪਰ ਇੱਧਰ ਦੇਖੋ ਇੱਧਰ ਆਪਣੇ ਕੈਰੀਅਰ ਦਾ ਸਵਾਲ ਹੈ ਜ਼ਿੰਦਗੀ ਬਦਲ ਜਾਂਦੀ ਹੈ ਜਨਾਬ ਔਰ ਜਦੋਂ ਕਿਸੇ ਇੱਕ ਰੁਕੀ ਇੱਕ ਵੀ ਤਰੱਕੀ ਰੁਗੀ ਤਾਂ ਪਿੱਛੇ ਦੇਖੋ ਨਾ ਕਿੰਨਾ ਬੈਕਲੌਗ ਕਿੰਨਾ ਹੋ ਜਾਂਦਾ ਹੈ ਕਿਉਂਕਿ ਉਹਨਾਂ ਦੀ ਤਰੱਕੀ ਹੋਊਗੀ ਤਾਂ ਜਗ੍ਹਾ ਖਾਲੀ ਹੋਊਗੀ ਤਾਂ ਉਹਨਾਂ ਦੀ ਦੂਜਿਆਂ ਦੀ ਹੋਊਗੀ ਇੰਟਰਕਨੈਕਟਿਡ ਹੈ ਸਾਰਾ ਉਹ ਵੀ ਅਸੀਂ ਸਾਰੀਆਂ ਐਸਪੀ ਦੀਆਂ ਡੀਐਸਪੀ ਦੀਆਂ ਸਾਰੀਆਂ ਪੋਸਟਾਂ ਭਰੀਆਂ ਨੇ ਐਡੀਸ਼ਨਲ ਚਾਰजेस ਸੀਗੇ ਦੋ ਦੋ ਜ਼ਿਲ੍ਹੇ ਦੇਖਣੇ ਪੈਂਦੇ ਸੀਗੇ ਜਦਕਿ ਸਾਡੇ ਕੋਲ ਅਫਸਰ ਹੈਗੇ ਨੇ ਉਹਨਾਂ ਨੂੰ ਤਰੱਕੀ ਦੇ ਕੇ ਅਸੀਂ ਤੁਹਾਡੀਆਂ ਫਾਈਲਾਂ ਜਿਹੜੀਆਂ ਨੇ ਸਾਰੇ ਕਲੀਅਰ ਕੀਤੀਆਂ ਤੁਸੀਂ ਹੈਰਾਨ ਹੋ ਜਾਓਗੇ ਹੁਣ ਤੱਕ ਮੈਂ 13000 ਤੋਂ ਵੱਧ ਫਾਈਲਾਂ ਸਾਈਨ ਕਰ ਚੁੱਕੇ ਹਾਂ ਟੋਟਲ ਹਰ ਡਿਪਾਰਟਮੈਂਟ ਦੀਆਂ 13000 ਮੈਂ ਨਹੀਂ ਚਾਹੁੰਦਾ ਕਿ ਮੇਰੇ ਸਾਈਨਾਂ ਦੀ ਵਜ੍ਹਾ ਕਰਕੇ ਕਿਸੇ ਤਰੱਕੀ ਰੁਕ ਜੇ ਕਿਸੇ ਦੀ ਕਿਸੇ ਦਾ ਕੋਈ TDA PDA ਰੁਕ ਜੇ ਕੋਈ ਮੈਂ ਚਾਹੁੰਦਾ ਤਰੱਕੀਆਂ ਕਰੋ ਸਾਰੇ ਤਰੱਕੀਆਂ ਜਦੋਂ ਤੁਸੀਂ ਅੱਧੇ ਮਨ ਨਾਲ ਜਾਓਗੇ ਡਿਊਟੀ ਤੇ ਫਿਰ ਤੁਸੀਂ ਇਨਸਾਫ ਨਹੀਂ ਕਰ पाओਗੇ ਜੋ ਤੁਹਾਨੂੰ ਪਤਾ ਯਾਰ ਮੈਂ ਡਿਸਰਵ ਕੁਝ ਹੋਰ ਕਰਦਾ ਪਰ ਮੈਨੂੰ ਜਿਹੜਾ ਟ੍ਰੀਟਮੈਂਟ ਕੁਝ ਹੋਰ ਮਿਲ ਰਹੀ ਹੈ ਤਾਂ ਫਿਰ ਤੁਹਾਡਾ ਮਨ ਜਿਹੜਾ ਉਹਨਾਂ 100% ਤੁਸੀਂ ਦੇ ਨਹੀਂ ਸਕਦੇ ਆਪਣੇ ਫੀਲਡ ਨੂੰ ਜੋ ਤੁਹਾਨੂੰ ਪਤਾ ਕਿ ਹਾਂ ਸਰਕਾਰ ਐਪਰੀਸ਼ੀਏਟ ਕਰਦੀ ਹੈ ਜਿੰਨਾ ਸਾਨੂੰ ਜੋ ਡਿਸਰਵ ਕਰਦੇ ਆਂ ਸੀ ਸਾਨੂੰ ਸਾਡੇ ਮੋਢਿਆਂ ਤੇ ਸਟਾਰ ਉਹ ਹੋਏ ਹੈਗੇ ਨੇ ਕਿ ਜਿਹੜੇ ਅਸੀਂ ਡਿਸਰਵ ਕਰਦੇ ਆਂ ਤਾਂ ਫਿਰ ਤੁਸੀਂ 110% ਕਰੋਗੇ ਆਪਣੇ ਫੀਲਡ ਦੇ ਵਿੱਚ ਐਕਸਟਰਾ ਟਾਈਮ ਵੀ ਡਿਊਟੀ ਕਰੋਗੇ ਕਿ ਨਹੀਂ ਯਾਰ ਅਸੀਂ ਕੁਝ ਕਰਕੇ ਦਿਖਾਉਣਾ ਜੇ ਸਾਡੇ ਤੋਂ ਸਰਕਾਰ ਉਮੀਦ ਕਰਦੀ ਹੈ ਤਾਂ ਅਸੀਂ ਉਹਨਾਂ ਉਮੀਦਾਂ ਤੇ ਪੂਰੇ ਉਤਰਨਾ ਬਹੁਤ ਸਾਰੇ ਮੈਨੂੰ ਪਰਸਨਲੀ ਜਾਣਦੇ ਨੇ ਸਾਡੇ ਜਿਹੜੇ ਪੁਲਿਸ ਦੇ ਜਿਨਨੇ ਵੀ ਅਫੀਸਰ ਸਹਿਬਾਨ ਨੇ ਮੈਂ ਬਹੁਤ ਬੜੀ ਕਿਤਨਾ ਕਿਤੇ ਪਹਿਲਾਂ ਐਜ਼ ਐਨ ਆਰਟਿਸਟ ਜਦੋਂ ਵਿਚਰਦੇ ਸੀ ਉਦੋਂ ਮਿਲਦੇ ਵੀ ਰਹੇ ਹਾਂ ਤੇ ਮੇਰੀ ਕੋਸ਼ਿਸ਼ ਇਹ ਹੁੰਦੀ ਹੈ ਕਿ ਸਾਰਿਆਂ ਨੂੰ ਮੌਕਾ ਮਿਲਿਆ ਅਸੀਂ ਤਾਂ 14 15 16 17 ਵਾਲੇ ਬੈਚ ਵੀ ਸ਼ੁਰੂ ਕਰ ਰੱਖੇ ਨੇ ਕਿ ਫੀਲਡ ਦੇ ਵਿੱਚ ਮੌਕਾ ਮਿਲਣਾ ਚਾਹੀਦਾ ਹਰ ਇੱਕ ਨੂੰ ਜਨੂਨ ਹੁੰਦਾ ਕੰਮ ਕਰਨ ਦਾ ਨਹੀਂ ਤਾਂ ਲੋਬਿੰਗ 'ਚ ਹੀ ਲੰਘ ਜਾਂਦਾ ਟਾਈਮ ਉਹ ੁੱਗੜੇ ਮਾਰਦੇ ਵੀ ਕੋਈ ਨਾ ਕੋਈ ਜੁਗਾੜ ਲਾਈਏ ਯਾਰ ਕਿਤੇ ਨਾ ਕਿਤੇ ਜਾਈਏ ਯਾਰ ਫਿਰ ਜਦੋਂ ਜੁਗਾੜ ਲੱਗ ਜਾਂਦਾ ਫਿਰ ਉੱਥੇ ਰਹਿਣ ਵਾਸਤੇ ਸਰਵਾਈਵਲ ਮੋਡ 'ਚ ਆ ਜਾਂਦੇ ਆ ਬੈਠੀ ਰਹੀਏ ਯਾਰ ਕਿਤੇ ਕੋਈ ਕੋਈ ਬਦਲੀ ਨਾ ਕਰਾ ਦੇ ਕੋਈ ਉਹ ਨਾ ਕਰ ਦੇ ਇਹ ਇੰਨਾ ਚੱਕਰਾਂ 'ਚ ਹੀ ਟਾਈਮ ਚਲਾ ਜਾਂਦਾ ਸਾਰਾ ਸੋ ਇਸ ਕਰਕੇ ਫਰੀ ਹੈਂਡ ਤੁਹਾਨੂੰ ਦਿੱਤਾ ਹੋਇਆ ਹੈ ਫਰੀ ਮਾਈਂਡ ਹੋ ਕੇ ਤੁਸੀਂ ਡਿਊਟੀਆਂ ਕਰੋ ਰਿਜ਼ਲਟ ਦਿਓ ਰਿਜ਼ਲਟ ਦਿਓਗੇ ਤਾਂ 15 ਅਗਸਤ ਤੇ 26 ਜਨਵਰੀ ਤੇ ਪੁਲਿਸ ਮੈਡਲ ਜਾਂ ਤੁਹਾਡੇ ਐਨੂਅਲ ਡੇਸ ਤੇ ਤੁਹਾਡੀਆਂ ਤਰੱਕੀਆਂ ਹੋਣਗੀਆਂ। ਔਰ ਜਿੰਨਾ ਵੀ ਤੁਸੀਂ ਐਫਰਟਸ ਕਰੋਗੇ ਮਨੁੱਖਤਾ ਲਈ ਮਾਨਵਤਾ ਲਈ ਕਿਉਂਕਿ ਤੁਹਾਡਾ ਵਰਦੀ ਜਿਹੜੀ ਹੈ ਇਹ ਇੱਕ ਫਰਜ਼ ਮੰਗਦੀ ਹੈ ਇਹ ਫਰਜ਼ ਨੂੰ ਆਉਣ ਵਾਸਤੇ ਤੁਸੀਂ ਸੌਆਂ ਖਾਧੀਆਂ ਹੋਈਆਂ ਤੇ ਬੜੀ ਉਮੀਦ ਹੈ ਲੋਕਾਂ ਨੂੰ ਹੁਣ ਮੈਨੂੰ ਇਸ ਗੱਲ ਦੀ ਮੈਨੂੰ ਖੁਸ਼ੀ ਹੈ ਕਿ ਕਿਉਂਕਿ ਨਵੇਂ ਬੈਚਸ ਆ ਰਹੇ ਨੇ ਪੜ੍ਹੇ ਲਿਖੇ ਮੁੰਡੇ ਆ ਰਹੇ ਨੇ ਹੁਣ ਉਹ ਪਹਿਲਾਂ ਵਾਲੀ ਇਮੇਜ ਨਹੀਂ ਰਹੀ ਹੁਣ ਪੁਲਿਸ ਦੀ ਇਮੇਜ ਜਿਹੜੀ ਅੱਛੀ ਵਧੀਆ ਔਰ ਸਰਕਾਰਾਂ ਤੇ ਹੁੰਦੀ ਹੈ ਡਿਪੈਂਡ ਪੁਲਿਸ ਦੀ ਇਮੇਜ ਵਧੀਆ ਬਣਾਉਣੀ ਤੇ ਚਲੋ ਵਿੱਚੋਂ ਇੱਕ ਅਦਾ ਤਾਂ ਇਦਾਂ ਦਾ ਵੀ ਕਟਨਾ ਹੋ ਜਾਂਦੀ ਹੈ ਜਿਹੜੀ ਸਾਰੇ ਪੁਲਿਸ ਨੂੰ ਹੀ ਬਦਨਾਮੀ ਚਲਣੀ ਪੈਂ ਜਾਂਦੀ ਹੈ ਉਹਦਾ ਕੀ ਕਰ ਸਕਦੇ ਹਾਂ ਉਹ ਤਾਂ ਹਰੇਕ ਫੀਲਡ 'ਚ ਹੈਗੇ ਨੇ ਜਿੰਨਾਂ ਨੂੰ ਕਦੇ ਰਾਜ ਨਹੀਂ ਆਉਣਾ ਜਾਂ ਨੀਤਾ ਨਹੀਂ ਜਿੰਨਾਂ ਦੀਆਂ ਪਰ ਸਕਦੇ ਸਿਆਣੇ ਕਹਿੰਦੇ ਢਿੱਡ ਦਾ ਭੁੱਖਾ ਰੱਜ ਜਾਂਦਾ ਹੈ ਨੀਂਦ ਦਾ ਭੁੱਖਾ ਨਹੀਂ ਰੱਜਦਾ ਉਹਦਾ ਜਿੰਨੇ ਮਰਜੀ ਤੁਸੀਂ ਟੈਚੀ ਭਰ ਲਓ ਜਿੰਨੇ ਮਰਜੀ ਉਹ ਭਰ ਲਓ ਤਾਂ ਮਤਲਬ ਲక్ష్ਮੀ ਮਾਤਾ ਨੂੰ ਕੈਦ ਕਰਨ ਵਾਲੀ ਗੱਲ ਹੀ ਹੈ ਤੇ ਉਹ ਕੈਦ ਕਰਕੇ ਜਾਉਂਗੇ ਕਿੱਥੇ ਫਿਰ ਸੋ ਇਸ ਕਰਕੇ ਉਹ ਕਹਿੰਦੇ ਆ ਕਿ ਜਿੰਨੇ ਮਰਜੀ ਇਕੱਠੇ ਕਰ ਲਓ ਪੈਸੇ ਹੀਰੇ ਮੋਤੀ ਮਗਰ ਖਿਆਲ ਇਤਨਾ ਰਹੇ ਕਫਨ 'ਤੇ ਜੀਵ ਨਹੀਂ ਹੁੰਦੀ ਸਭ ਕੁਝ ਇੱਥੇ ਰਹਿ ਜਾਂਦਾ ਆਪਣੇ ਤੋਂ ਪਹਿਲਾਂ ਵਾਲੇ ਵੀ ਤੁਰ ਗਏ ਵੱਡੇ ਵੱਡੇ ਸਿਕੰਦਰ ਤੁਰ ਗਏ ਦੁਨੀਆ ਜਿੱਤਣ ਵਾਲੇ ਆਪਾਂ ਵੀ ਤੁਰ ਜਾਣਾ ਹੈ ਬਸ ਇਹ ਆ ਵੀ ਚੰਗੇ ਕੰਮ ਕਰ ਜਾਓਗੇ ਚਾਰ ਬੰਦੇ ਯਾਦ ਰੱਖ ਲੈਣਗੇ ਨਹੀਂ ਕਰੋਗੇ ਤਾਂ ਉਹਨਾਂ ਦੀ ਲਿਸਟ 'ਚ ਨਾਮ ਆ ਜਾਊਗਾ ਭਾਈ ਕਈ ਐਦਾਂ ਦੇ ਅਫਸਰ ਵੀ ਹੈਗੇ ਨੇ ਜਿਨ੍ਹਾਂ ਦੀ ਬਦਲੀ ਹੋ ਜੇ ਕਿਉਂਕਿ ਹਰੇ ਐਦਾਂ ਦੇ ਅਫਸਰ ਨੂੰ ਹਰੇਕ ਜ਼ਿਲ੍ਹੇ ਵਾਲੇ ਮੰਗਦੇ ਸਾਨੂੰ ਜਦੋਂ ਸੰਦੇ ਦੋ ਬਦਲੀ ਹੋ ਜੇ ਤਾਂ ਲੋਕ ਇਤਰਾਜ਼ ਕਰਦੇ ਆ ਤਰਨਾ ਦਿੰਦੇ ਆ ਲੋਕ ਵੀ ਯਾਰ ਨਹੀਂ ਐਦਾਂ ਦਾ ਵਧੀਆ ਅਫਸਰ ਨਹੀਂ ਬਣਨਾ ਚਾਹੀਦਾ ਜੀ ਤੇ ਕਈਆਂ ਦੀ ਬਦਲੀ ਹੋਣ ਤੇ ਘੰਡ ਪਟ ਖਲਾਉਂਦੇ ਵੀ ਸ਼ੁਕਰ ਹੈ ਕਿਹੜਾ ਛੁੱਟਿਆ ਇਹ ਜੀ ਵੀ ਹੈਗੇ ਨਹੀਂ ਸੁ ਵਿਸਖਰ ਕੇ ਮੈਨੂੰ ਤਾਂ ਕਿਉਂਕਿ ਮੈਂ ਬਹੁਤ ਥੱਲੋਂ ਗਰਾਊਂਡ ਚੋਂ ਆਇਆ ਤਾਂ ਮੈਨੂੰ ਸਾਰਾ ਪਤਾ ਹੈ ਇਸ ਗੱਲ ਦਾ ਤਾਂ ਕਰਕੇ ਮੈਨੂੰ ਫੈਸਲੇ ਲੈਂਡ ਚ ਵੀ ਸੌਖ ਰਹਿੰਦੀ ਹੈ ਕਿ ਕੋਈ ਗਰਾਊਂਡ ਲੈਵਲ ਦਾ ਜੇ ਪਤਾ ਹੋਵੇ ਫਿਰ ਕੋਈ ਦਿੱਕਤ ਨਹੀਂ ਹੁੰਦੀ ਕਿਵੇਂ ਕਿਵੇਂ ਤੁਸੀਂ ਭਰਤੀ ਹੋਏ ਹੋ ਕਿਵੇਂ ਉਹ ਤੋਂ ਬਾਅਦ ਮਿਹਨਤਾਂ ਕੀਤੀਆਂ ਨੇ ਡਿਊਟੀਆਂ ਘਰਾਂ ਤੋਂ ਦੂਰ ਲੱਗੀਆਂ ਨੇ ਤੁਹਾਡੀ ਤਾਂ ਡਿਊਟੀ ਦਾ ਵੀ ਕਿਉਂ ਟਾਈਮ ਨਹੀਂ ਹੈਗਾ 15 ਅਗਸਤ ਨੂੰ 26 ਜਨਵਰੀ ਨੂੰ ਦੀਵਾਲੀ ਨੂੰ ਦਸਹਿਰੇ ਨੂੰ ਆਮ ਲੋਕਾਂ ਨੂੰ ਛੁੱਟੀ ਹੁੰਦੀ ਹੈ ਤੁਹਾਡੀ ਡਿਊਟੀ ਉਸ ਦਿਨ ਸਖਤ ਹੁੰਦੀ ਹੈ ਉਸ ਦਿਨ ਹੋਰ ਜ਼ਿਆਦਾ ਸਖਤ ਡਿਊਟੀ ਹੁੰਦੀ ਹੈ ਸੋ ਹੁਣ ਛੁੱਟੀ ਦਾ ਵੀ ਪ੍ਰਬੰਧ ਕੀਤਾ ਹੈ ਕਿ ਤੁਸੀਂ ਘਰੇ ਜਾ ਸਕੋ ਬੱਚਿਆਂ ਨਾਲ ਬੈਠ ਸਕੋ ਤਾਂ ਕਿ ਤੁਹਾਨੂੰ ਡਿਊਟੀ ਕਰਨ ਵੇਲੇ ਤੁਸੀਂ ਕਿਸੇ ਟੈਨਸ਼ਨ 'ਚ ਜਾਂ ਕਿਸੇ ਡਿਪਰੈਸ਼ਨ 'ਚ ਜਾਂ ਕਿਸੇ ਮਾਨਸਿਕ ਪ੍ਰੈਸ਼ਰ ਦੇ ਥੱਲੇ ਨਾ ਰਹੋ ਫਿਰ ਉਹ ਡਿਸੀਜਨ 메ਕਿੰਗ ਚ ਫਰਕ ਪੈ ਜਾਂਦਾ ਉਹਦੇ ਨਾਲ ਜੇ ਤੁਸੀਂ ਕਿਸੇ ਪ੍ਰੈਸ਼ਰ ਚੋਂ ਜਦ ਤੁਹਾਡਾ ਧਿਆਨ ਕਿਤੇ ਹੋਰ ਹੈ ਤਾਂ ਉਹਦੇ ਨਾਲ ਡਿਸੀਜਨ 메ਕਿੰਗ ਜਿਹੜੀ ਹੈ ਉੱਤੇ ਫਰਕ ਪੈਂਦਾ ਸੋ ਮੈਨੂੰ ਉਮੀਦ ਹੈ ਕਿ ਤੁਸੀਂ ਇਸ ਇਸ ਕੈਂਪ ਦਾ ਭਰਪੂਰ ਫਾਇਦਾ ਠਾਉਂਗੇ ਤੇ ਤੁਹਾਡੀ ਡਿਊਟੀ ਤੁਹਾਡੇ ਤੁਹਾਡੀ ਐਕਸਪਰਟਨੈਸ ਦੇ ਵਿੱਚ ਵਾਧਾ ਹੋਊਗਾ ਇਹਦੇ ਨਾਲ ਅਫੀਸਰ ਸਹਿਪੰਤ ਇੱਥੇ ਆਉਂਦੇ ਰਹਿਣਗੇ ਔਰ ਪੰਜਾਬ ਤੇ ਜਿਹੜੀ ਲੱਗਿਆ ਹੋਇਆ ਦਾਗ ਹੈ ਚਿੱਟੇ ਵਾਲਾ ਇਹਨੂੰ ਆਪਾਂ ਧੋਦਾਂਗੇ ਬਹੁਤ ਘਟ ਵੀ ਗਿਆ ਯੁੱਧਨਾਸ਼ਿਪਰੋਦਪਤ ਛੇੜਿਆ ਹੋਇਆ ਬਹੁਤ ਸਾਰੇ ਫੋਨ ਆਉਂਦੇ ਸਾਨੂੰ ਲੋਕਾਂ ਦੇ ਕਿ ਸਾਡੇ ਪਿੰਡ ਅਸੀਂ ਨਸ਼ਾ ਮੁਕਤ ਪਿੰਡ ਡਿਕਲੇਅਰ ਕਰਤਾ ਤੇ ਇਹਦੇ ਵਾਸਤੇ ਲੋਕ ਲਹਿਰ ਬਣਾਉਣੀ ਬੜੀ ਜ਼ਰੂਰੀ ਹੈ ਜਿਸ ਤਰ੍ਹਾਂ ਕੁਲਦੀਪ ਸਿੰਘ ਜੀ ਨੇ ਕਿਹਾ ਕੱਲੀ ਪੁਰਸਤ ਨਹੀਂ ਅਸੀਂ ਪਬਲਿਕ ਨੂੰ ਵੀ ਅਪਰੀਸ਼ੀਏਟ ਕਰ ਰਹੇ ਹਾਂ ਕਿ ਤੁਸੀਂ ਲੋਕ ਕਲਹਿਰ ਬਣਾਓ ਦੱਸੋ ਸਾਨੂੰ ਕਿੱਥੇ ਕੀ ਹੋ ਰਿਹਾ ਹੈ ਅੱਗੇ ਐਕਸ਼ਨ ਲੈਣਾ ਸਾਡਾ ਕੰਮ ਹੈ ਤਾਂ ਕਿ ਕਿਉਂਕਿ ਪਬਲਿਕ ਦੇ ਸਹਿਯੋਗ ਤੋਂ ਬਿਨਾ ਕੁਝ ਨਹੀਂ ਹੋ ਸਕਦਾ ਪਬਲਿਕ ਦਾ ਸਹਿਯੋਗ ਬੜਾ ਜ਼ਰੂਰੀ ਹੈ ਤੇ ਮੈਂ ਇਹ ਹੀ ਕਹਿਣਾ ਚਾਹੁੰਦਾ ਸ਼ੁਭ ਕਾਮਨਾਵਾਂ ਦਿਨਾ ਕਿ ਤੁਸੀਂ ਇੱਥੇ ਟ੍ਰੇਨਿੰਗ ਸੈਂਟਰ ਦੇ ਵਿੱਚ ਆ ਕੇ ਆਪਣੇ ਜਿਹੜੇ ਕਾਬਲੀਅਤ ਹੈ ਉਹਨੂੰ ਹੋਰ ਵਧਾਉਂਗੇ ਆਪਣੇ ਟੈਲੈਂਟ ਦੇ ਵਿੱਚ ਵਾਧਾ ਹੋਊਗਾ ਤੁਹਾਡੇ ਚ ਤੇ ਉਹ ਉਹਦਾ ਸਮਾਜ ਨੂੰ ਪੋਜ਼ਿਟਿਵ ਤਰੀਕੇ ਨਾਲ ਫਾਇਦਾ ਹੋਊਗਾ ਤੇ ਆਪਾਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਵਜੋਂ ਸਭ ਤੋਂ ਵਧੀਆ ਬ੍ਰਸ਼ ਜਿਹੜਾ ਤੁਹਾਡੇ ਹੱਥ ਚ ਹੈ ਸੋ ਰੰਗਲੇ ਪੰਜਾਬ ਚ ਬਹੁਤ ਵਧੀਆ ਰੰਗ ਜਿਹੜੇ ਨੇ ਉਹ ਤੁਸੀਂ ਲਾ ਐਂਡ ਆਰਡਰ ਨੂੰ ਮੇਨਟੇਨ ਕਰਕੇ ਆ ਜਿਹੜੀਆਂ ਸਮਾਜਿਕ ਅਲਮਤਾ ਨੇ ਇਹਨਾਂ ਨੂੰ ਦੂਰ ਕਰਕੇ ਤੁਸੀਂ ਰੰਗਲੇ ਪੰਜਾਬ ਦੇ ਵਿੱਚ ਹੋਰ ਰੰਗ ਪਾ ਸਕਦੇ ਹੋ ਆ ਵਿਸ਼ੂ ਆਲ ધ ਬੈਸਟ गुड लक बहुत बहुत मेहरबानी थैंक यू करते हैं मैं बेनती करा सा चांसलर